ਤੇ ਦੁਨਿਆਵੀ ਕੰਮ ਵੀ ਰਾਸ, ਕਿਉਂ? ਮਾਲਕ ਮਿਲ ਗਿਆ। ਗੱਜ ਕੇ ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਭਾਈ ਵੀਰ ਸਿੰਘ ਜੀ ਦਾ ਅੰਮ੍ਰਿਤ ਦੇ ਉੱਤੇ ਸ਼ਰਧਾ ਵੱਜ ਜੇ ਦੂਜਾ ਬਚਨ। ਹਾ ਹਾ ਹਾ। ਭਾਈ ਵੀਰ ਸਿੰਘ ਜੀ ਦਾ ਦੂਜਾ ਬਚਨ, ਜਿਸ ਪ੍ਰਾਣੀ ਨੇ, ਬੜੇ ਧਿਆਨ ਨਾਲ ਸੁਣਿਓ ਜੀ, ਜਿਸ ਪ੍ਰਾਣੀ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਹੋਵੇ, ਅਗਲੀ ਗੱਲ ਸੁਣਿਓ ਭਾਈ ਵੀਰ ਸਿੰਘ ਜੀ ਦੀ, ਸੱਤਾਂ ਬਾਣੀਆਂ ਦਾ ਨਿਤਨੇਮੀ ਹੋਵੇ, ਜਪਜੀ ਸਾਹਿਬ, ਜਾਪ ਸਾਹਿਬ, ਸਵਈਏ, ਸਰਾਵਕ ਸੁ ਸਮੂਹ ਸਿਧਾਂਤ ਵਾਲੇ, ਚੌਪਈ ਸਾਹਿਬ, ਆਨੰਦ ਸਾਹਿਬ, ਵੱਡਾ rehraasSahib, ਸੋਹਲਾ ਸਾਹਿਬ। ਜਿਸ ਪ੍ਰਾਣੀ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਹੋਵੇ, ਸੱਤਾਂ ਬਾਣੀਆਂ ਦਾ ਨਿਤ ਨੇਮੀ ਹੋਵੇ, ਚਾਰ ਕੁਰਹਿਤਾਂ ਤੋਂ ਬਚਿਆ ਹੋਵੇ, ਗੁਰੂ ਦੀਆਂ ਦਸੀਆਂ ਰਹਿਤਾਂ ਦਾ ਧਾਰਨੀ ਹੋਵੇ, ਭਾਈ ਵੀਰ ਸਿੰਘ ਲਿਖਦੇ ਉਹ ਪ੍ਰਾਣੀ ਜਦੋਂ ਸਰੀਰ ਤਿਆਗਦਾ ਉਹਨੂੰ ਕਦੀ ਜਮਦੂਤ ਨਹੀਂ ਖੜ ਸਕਦਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੈਂ ਦੁਬਾਰਾ ਬੋਲਦਾ, ਧਿਆਨ ਨਾਲ ਸੁਣਿਓ। ਜਿੰਨਾ ਛਕਿਆ ਸ਼ਰਧਾ ਬਣਾਇਓ ਤੇ ਜਿੰਨਾ ਨਹੀਂ, ਕਿਉਂਕਿ ਇਹ ਬਹੁਤ ਇਲਾਕਿਆਂ ਵਿੱਚ ਜਾ ਰਿਹਾ ਲਾਈਵ। ਜਿਹੜੇ ਪ੍ਰਾਣੀ ਨੇ ਅੰਮ੍ਰਿਤ ਛਕਿਆ ਹੋਵੇ, ਸੱਤਾਂ ਬਾਣੀਆਂ ਦਾ ਨਿਤਨੇਮੀ ਹੋਵੇ, ਚਾਰਾਂ ਕੁਰਹਿਤਾਂ ਤੋਂ ਬਚ ਕੇ ਰਹਿੰਦਾ ਹੋਵੇ, ਗੁਰੂ ਦੀਆਂ ਦਸੀਆਂ ਰਹਿਤਾਂ ਦਾ ਧਾਰਨੀ ਹੋਵੇ, ਕਹਿੰਦੇ ਉਹਨੂੰ ਸਰੀਰ ਤਿਆਗਣ ਵੇਲੇ ਕਦੀ ਜੰਮ ਨਹੀਂ ਲੈਣ ਆਉਣਾ। ਗੱਜ ਕੇ ਕਹਿ ਦਿਓ ਸਤਨਾਮ।
ਸ੍ਰੀ ਵਾਹਿਗੁਰੂ।
ਉਹ ਗੁਰੂ ਗੋਬਿੰਦ ਸਿੰਘ ਦਾ ਸਿੱਖ ਹੈ। ਮੇਰਾ ਦਿਲ ਕਰਦਾ ਇੱਕ ਵਾਰੀ ਪੜ੍ਹਿਓ ਜੀ। ਧੰਨ ਕਲਗੀਆਂ ਵਾਲੇ ਜੀ, ਧੰਨ ਤੇਰਾ ਅੰਮ੍ਰਿਤ ਹੈ। ਧੰਨ ਕਲਗੀਆਂ
ਵਾਲੇ ਜੀ, ਧੰਨ ਤੇਰਾ ਅੰਮ੍ਰਿਤ ਹੈ।
ਧੰਨ ਕਲਗੀਆਂ ਵਾਲੇ ਜੀ, ਧੰਨ ਤੇਰਾ ਅੰਮ੍ਰਿਤ ਹੈ।
ਧੰਨ ਕਲਗੀਆਂ ਵਾਲੇ ਜੀ, ਧੰਨ ਤੇਰਾ ਅੰਮ੍ਰਿਤ ਹੈ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ।
ਵਾਹ ਵਾਹ।
ਅੰਮ੍ਰਿਤ ਪੀਵੋ ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰ ਅਨੰਦ ਅਨੰਤਾ। ਰੰਗ ਤਮਾਸਾ ਪੂਰਨ ਆਸਾ, ਕਬਹਿ ਨ ਵਿਆਪੇ ਚਿੰਤਾ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ।
ਧੰਨ ਕਲਗੀਆਂ ਵਾਲੇ ਜੀ, ਧੰਨ ਤੇਰਾ ਅੰਮ੍ਰਿਤ ਹੈ।
ਧੰਨ ਕਲਗੀਆਂ ਵਾਲੇ ਜੀ, ਧੰਨ ਤੇਰਾ ਅੰਮ੍ਰਿਤ ਹੈ।
ਹਰ ਸੱਚੇ ਤਖਤ ਰਚਾਇਆ ਸਤ ਸੰਗਤ ਮੇਲਾ, ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧਾ ਖੇਲਾ। ਗੁਰ ਸਿਮਰ ਮਨਾਈ ਕਾਲ ਕਾ ਖੰਡੇ ਕੀ ਵੇਲਾ।
ਵਾਹਿਗੁਰੂ।
ਪੀਵੋ ਪਾਹੁਲ ਖੰਡੇ ਧਾਰ, ਪੀਵੋ ਪਾਹੁਲ ਖੰਡੇ ਧਾਰ, ਹੋਏ ਜਨਮ ਸੁਖੇਲਾ।
ਧੰਨ ਕਲਗੀਆਂ ਵਾਲੇ ਜੀ, ਧੰਨ ਤੇਰਾ ਅੰਮ੍ਰਿਤ ਹੈ।
ਧੰਨ ਕਲਗੀਆਂ ਵਾਲੇ ਜੀ, ਧੰਨ ਤੇਰਾ ਅੰਮ੍ਰਿਤ ਹੈ।
ਤਨ
ਆ ਤੀਜਾ ਬਚਨ ਸੁਣ ਕੇ ਜੀ ਮੈਂ ਹਿੱਲ ਗਿਆ ਜੀ। ਇਹ ਬੜੇ ਧਿਆਨ ਨਾਲ ਸੁਣਿਓ। ਭਾਈ ਵੀਰ ਸਿੰਘ ਜੀ ਦਾ ਤੀਜਾ ਬਚਨ ਮੈਂ ਕਹਿੰਦਾ ਐਡਾ ਡੂੰਘਾ, ਐਡੇ ਸਾਡੇ ਪਿਆਰੇ ਗੁਰੂ ਗੋਬਿੰਦ ਸਿੰਘ। ਇਹ ਗੱਲ ਧਿਆਨ ਨਾਲ ਸੁਣਿਓ। ਭਾਈ ਵੀਰ ਸਿੰਘ ਲਿਖਦੇ, ਕਹਿੰਦੇ ਅੰਮ੍ਰਿਤ ਛਕਣ ਤੋਂ ਬਾਅਦ ਅਗਰ ਕੋਈ ਸਿੱਖ ਅਗਲੀ ਅਵਸਥਾ 'ਚ ਪਹੁੰਚ ਜਾਵੇ, ਗੱਜ ਕੇ ਆਖੋ ਸਤਿਨਾਮ। ਬੜੇ ਧਿਆਨ ਨਾਲ ਸੁਣਿਓ ਜੀ, ਕਿਉਂ ਮੈਂ ਇਹ ਵੀ ਬੋਲਿਆ ਤੁਹਾਡੇ ਨਾਲ ਸੱਤਾਂ ਬਾਣੀਆਂ ਦਾ। ਇੱਕ ਟਾਈਮ ਆ ਜਾਂਦਾ ਸਿੱਖ ਸੱਤਾਂ ਬਾਣੀਆਂ ਤੱਕ ਨਹੀਂ ਰਹਿੰਦਾ, ਸੁਖਮਨੀ ਸਾਹਿਬ ਹੀ ਕਰਦਾ। ਇੱਕ ਟਾਈਮ ਆ ਜਾਂਦਾ ਦੋ ਦੋ ਸੁਖਮਨੀ ਸਾਹਿਬ ਸਰਵਨ ਵੀ ਕਰਦਾ। ਇੱਕ ਟਾਈਮ ਆ ਜਾਂਦਾ ਨਾਮੀ ਬਣ ਜਾਂਦਾ, ਸਿਮਰਨ ਅਭਿਆਸੀ ਬਣ ਜਾਂਦਾ। ਵੀ ਹੁਣ ਉੱਥੋਂ ਤੱਕ ਨਹੀਂ ਸੀਮਤ ਰਿਹਾ ਸੱਤ ਬਾਣੀਆਂ। ਇਹ ਭਾਈ ਵੀਰ ਸਿੰਘ ਨੇ ਤੀਜਾ ਬਚਨ ਲਿਖਿਆ, ਇਹਨੂੰ ਬੜੇ ਧਿਆਨ ਨਾਲ ਸੁਣਿਓ। ਕਹਿੰਦੇ ਅੰਮ੍ਰਿਤ ਛਕਣ ਤੋਂ ਬਾਅਦ ਅਗਰ ਸਿੱਖ, ਜਿਹੜਾ ਸਿੱਖ ਅਗਲੀ ਅਵਸਥਾ 'ਚ ਪਹੁੰਚ ਜਾਵੇ, ਉਹਦੀ ਅਗਲੀ ਅਵਸਥਾ ਬਣ ਜੇ। ਇਹ ਸੰਗਤਾਂ ਨੂੰ ਦਾ ਇਸ਼ਾਰਾ ਹੀ ਦਿੰਦਾ। ਅਗਲੀ ਅਵਸਥਾ ਕੀ ਹੁੰਦੀ? ਕਾਹੂ ਫਲ ਕੀ, ਸਾਰੇ ਬੋਲੋ, ਕਾਹੂ ਫਲ ਕੀ ਇੱਛਾ ਨਹੀਂ ਬਾਂਛੇ, ਕੇਵਲ ਭਗਤ ਕੀਰਤਨ ਸੰਗ ਰਾਚੇ। ਗੱਜ ਕੇ ਆਖੋ ਸਾਧ। ਇਹ ਕੋਈ ਕੋਈ ਪਹੁੰਚਦਾ, ਕੋਈ ਕੋਈ ਪਹੁੰਚਦਾ ਗੁਰੂ ਵਾਲਾ ਬਣ ਕੇ। ਫਿਰ ਕਈ ਛਕਣ ਤੋਂ ਬਾਅਦ ਸਿਰਫ ਪੰਜ ਬਾਣੀਆਂ ਸੱਤ ਬਾਣੀਆਂ ਤੱਕ ਸੀਮਿਤ ਹੁੰਦੇ, ਕਈ ਫਿਰ ਪਹੁੰਚ ਜਾਂਦੇ ਅੱਗੇ। ਇੱਥੇ ਪਹੁੰਚ ਗਏ, ਕਾਹੂ ਫਲ ਕੀ ਇੱਛਾ ਨਹੀਂ ਬਾਛੇ, ਕੇਵਲ ਭਗਤ ਕੀਰਤਨ। ਜਿਵੇਂ ਤੁਸੀਂ ਇੱਕ ਦੋ ਦਿਨ ਪਹਿਲੇ ਗੁਰੂ ਸਾਹਿਬ ਦਾ ਬਚਨ ਸੁਣਿਆ ਸੀ, ਸਿੱਖ ਪੁਸ਼ਾਕ ਦਾ ਤੇ ਖੁਰਾਕ ਦਾ ਗੁਲਾਮ ਨਾ ਹੋਵੇ। ਆਹ ਪੁਸ਼ਾਕ ਮਿਲੇਗੀ ਤੇ ਮੈਂ ਨਿਕਲਣਾ, ਆਖੋ ਸਤਨਾਮ। ਆਹ ਖੁਰਾਕ ਮਿਲੇਗੀ ਤੇ ਮੈਂ ਖਾਣੀ। ਸਿੱਖ ਪੁਸ਼ਾਕ ਤੇ ਖੁਰਾਕ ਦਾ ਗੁਲਾਮ ਨਾ ਹੋਵੇ। ਕਾਹੂ ਫਲ ਕੀ ਇੱਛਾ ਨਹੀਂ ਬਾਛੇ, ਕੇਵਲ ਭਗਤ ਕੀਰਤਨ ਸੰਗ ਰਾਚੇ। ਮੈਂ ਇੱਕ ਹੋਰ ਪੰਕਤੀਆਂ ਬੋਲਦਾ ਦੋ ਜੀ, ਇਹ ਅੰਮ੍ਰਿਤ ਛਕਣ ਤੋਂ ਬਾਅਦ ਨਾ ਅਗਲੀਆਂ ਅਵਸਥਾ ਨੇ। ਕਹਿੰਦੇ ਅੰਮ੍ਰਿਤ ਛਕ ਕੇ ਸਿੱਖ ਅਗਰ ਅਗਲੀ ਅਵਸਥਾ ਤੇ ਪਹੁੰਚ ਜਾਵੇ, ਕਰਨ ਨਾ ਸੁਨੇ ਕਾਹੂ ਕੀ ਨਿੰਦਾ, ਸਭ ਤੇ ਜਾਣੇ ਆਪਸ ਕੋ। ਇੱਕ ਵਾਰੀ ਫਿਰ ਬੋਲੋ, ਕਰਨ ਨਾ ਸੁਨੇ ਕਾਹੂ ਕੀ ਨਿੰਦਾ, ਸਭ ਤੇ ਜਾਣੇ ਆਪਸ ਕੋ। ਇਹ ਕਿਹੜੀ ਅਵਸਥਾ ਹੈ? ਕਿਹੜੀ ਅਵਸਥਾ ਹੈ? ਹਰ ਬੰਦਾ ਕਹਿੰਦਾ ਮੈਂ ਠੀਕ ਹਾਂ, ਮੈਂ ਠੀਕ। ਅਗਰ ਕੋਈ ਸਿੱਖ ਅੰਮ੍ਰਿਤ ਛਕ ਕੇ ਇਹ ਅਗਲੀਆਂ ਅਵਸਥਾ ਤੇ ਪਹੁੰਚ ਗਿਆ, ਮੈਂ ਕਹਿੰਦਾ ਇੰਨੀ ਵੱਡੀ ਗੱਲ ਲਿਖੀ ਭਾਈ ਵੀਰ ਸਿੰਘ ਨੇ, ਜਿੰਨਾ ਤਗੜਾ ਜਗਾਰਾ ਬੁਲਾ ਸਕੋਗੇ ਬੁਲਾਇਓ ਪਿਆਰ ਵਿੱਚ। ਅੱਜ ਘਰਾਂ 'ਚ ਬੈਠੀਆਂ ਸੰਗਤਾਂ ਨੂੰ ਅੰਮ੍ਰਿਤ ਨਾਲ ਪਿਆਰ ਹੋ ਜੇ, ਆਖੋ ਸਤਨਾਮ। ਇਹ ਤੀਜਾ ਬਚਨ ਕੋਈ ਸਿੱਖ ਨੇ ਇਹ ਕਿਤਾਬ ਲਿਆ ਕੇ ਪੜ੍ਹ ਸਕਦਾ। ਭਾਈ ਵੀਰ ਸਿੰਘ ਲਿਖਦੇ, ਅੰਮ੍ਰਿਤ ਛਕਣ ਤੋਂ ਬਾਅਦ ਜਿਹੜੇ ਸਿੱਖ ਦੀ ਅਗਲੀ ਅਵਸਥਾ ਬਣ ਜੇ, ਜਿਹੜੇ ਜੀਵ ਦੀ ਸਿੱਖ ਦੀ ਇੱਥੇ ਪਹੁੰਚ ਜਾਏ, ਸਤ ਬਾਣੀਆਂ ਵੀ, ਸੁਖਮਨੀ ਸਾਹਿਬ ਵੀ, ਸਿਮਰਨ ਵੀ, ਨਾਮ ਦੀ ਘਾਲਣਾ ਵੀ, ਕਾਹੂ ਫਲ ਕੀ ਇੱਛਾ ਨਹੀਂ ਬਾਛੇ, ਕੇਵਲ ਭਗਤ ਕੀਰਤਨ ਸੰਗ ਰਾਚੇ, ਕਰਨ ਨਾ ਸੁਨੇ ਕਾਹੂ ਕੀ ਨਿੰਦਾ, ਸਭ ਤੇ ਜਾਣੇ ਆਪਸ ਕੋ ਮੰਦਾ। ਜਿਹੜਾ ਇਸ ਅਵਸਥਾ ਤੇ ਅੰਮ੍ਰਿਤ ਛਕਣ ਤੋਂ ਬਾਅਦ ਅਗਲੀ ਅਵਸਥਾ ਤੇ ਪਹੁੰਚ ਜਾਵੇ, ਭਾਈ ਵੀਰ ਸਿੰਘ ਲਿਖਦੇ, ਮਰਨ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਉਸ ਸਿੱਖ ਨੂੰ ਆਪਣੇ ਸਰੂਪ ਦੇ ਵਿੱਚ ਅਭੇਦ ਕਰ ਲੈਂਦੇ।
ਬੋਲੇ
ਐਡੀ ਵੱਡੀ ਦਾ
ਸੋ ਨਿਹਾਲ। ਸਤਿ ਸ੍ਰੀ ਅਕਾਲ।
ਕਿਸੇ ਨੂੰ ਨਾ ਗੱਲ ਪਤਾ ਲੱਗੀ ਹੋਵੇ, ਸੁਣਿਓ, ਜਿਹੜੇ ਸਿੱਖ ਨੇ ਅੰਮ੍ਰਿਤ ਛਕ ਲਏ ਅਗਲੀ ਅਵਸਥਾ 'ਚ ਪਹੁੰਚ ਗਿਆ, ਗੁਰੂ ਗੋਬਿੰਦ ਸਿੰਘ ਉਹਨੂੰ ਮਰਨ ਤੋਂ ਬਾਅਦ ਆਪਣੇ ਸਰੂਪ ਵਿੱਚ ਅਭੇਦ ਕਰ ਲੈਂਦੇ ਆ। ਅਭੇਦ ਉੱਥੇ ਆ ਕੇ ਫਿਰ ਭਾਈ ਵੀਰ ਸਿੰਘ ਨੇ ਪੰਕਤੀ ਲਿਖੀ ਬਾਣੀ ਚੋਂ, ਨਾਨਕ ਲੀਨ ਭਇਓ, ਬੋਲੋ ਸਾਰੇ, ਨਾਨਕ ਲੀਨ ਭਇਓ ਗੋਬਿੰਦ ਸੰਗ ਜਿਉ ਪਾਣੀ ਸੰਗ ਪਾਣੀ। ਗੁਰੂ ਗੋਬਿੰਦ ਸਿੰਘ ਜੀ ਆਪਣੇ ਵਿੱਚ ਹੀ ਲੀਨ ਕਰ ਲੈਂਦੇ। ਗੱਜ ਕੇ ਆਖੋ ਸਤਨਾਮ। ਇਹ ਅੰਮ੍ਰਿਤ ਇੰਨੀ ਵੱਡੀ ਦਾਤ ਹੈ ਭਾਈ, ਜਿਹੜਾ ਛਕਣ ਤੋਂ ਬਾਅਦ ਘਾਲਣਾ ਘਾਲੇ ਅਗਲੀਆਂ ਅਵਸਥਾ 'ਚ ਪਹੁੰਚੇ, ਉਹਨੂੰ ਮਰਨ ਤੋਂ ਬਾਅਦ ਆਪਣੇ ਸਰੂਪ ਵਿੱਚ ਗੁਰੂ ਗੋਬਿੰਦ ਸਿੰਘ ਆਪਣੇ ਕਰ ਲੈਂਦੇ ਨੇ। ਧੰਨ ਕਲਗੀਆਂ ਵਾਲੇ ਜੀ, ਧੰਨ ਤੇਰਾ।
ਅੰਮ੍ਰਿਤ ਹੈ।
ਧੰਨ ਕਲਗੀਆਂ ਵਾਲੇ ਜੀ, ਧੰਨ ਤੇਰਾ ਅੰਮ੍ਰਿਤ ਹੈ।
ਧੰਨ ਕਲਗੀਆਂ ਵਾਲੇ ਜੀ, ਧੰਨ ਤੇਰਾ ਅੰਮ੍ਰਿਤ ਹੈ।
ਧੰਨ ਕਲਗੀਆਂ ਵਾਲੇ ਜੀ, ਧੰਨ ਤੇਰਾ ਅੰਮ੍ਰਿਤ ਹੈ।
ਅੰਮ੍ਰਿਤ ਪੀਆ ਸਤਿਗੁਰ ਦੀਆ,
ਵਾਹ ਵਾਹ
ਜੀ ਅੰਮ੍ਰਿਤ ਪੀਆ ਸਤਿਗੁਰ ਦੀਆ, ਅਵਰ ਨ ਜਾਣਾ ਦੂਆ ਤੀਆ।
ਧੰਨ ਕਲਗੀਆਂ ਵਾਲੇ ਜੀ, ਧੰਨ ਤੇਰਾ ਅੰਮ੍ਰਿਤ ਹੈ।
ਕਲਗੀਆਂ ਵਾਲੇ ਜੀ, ਧੰਨ
ਤੇਰਾ ਅੰਮ੍ਰਿਤ ਹੈ।
ਚੌਥਾ ਵਚਨ ਸੁਣ ਕੇ ਮੈਂ ਹਿੱਲ ਗਿਆ ਜੀ। ਜਿਹੜਾ ਅਗਲੀ ਅਵਸਥਾ ਪਹੁੰਚ ਜੇ ਉਹਨੂੰ ਆਪਣੇ ਸਰੂਪ 'ਚ ਭੇਦ ਕਰ ਲੈਂਦੇ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ। ਆਖੋ ਸਤਨਾਮ। ਚੌਥਾ ਬਚਨ ਲਿਖਿਆ ਭਾਈ ਵੀਰ ਸਿੰਘ ਜੀ, ਅੰਮ੍ਰਿਤ ਛਕਣ ਤੋਂ ਬਾਅਦ ਅਗਰ ਕਿਸੇ ਸਿੱਖ ਦੀ ਅਵਸਥਾ ਨਹੀਂ ਬਣੀ, ਗੱਜ ਕੇ ਆਖੋ ਸਤਨਾਮ, ਬੜੇ ਧਿਆਨ ਨਾਲ ਸੁਣੋ। ਅੰਮ੍ਰਿਤ ਛਕਣ ਤੋਂ ਬਾਅਦ ਕਿਸੇ ਸਿੱਖ ਦੀ ਅਵਸਥਾ ਨਹੀਂ ਬਣੀ, ਪਰ ਸਰੀਰ ਤਿਆਗਣ ਦਾ ਸਮਾਂ ਨੇੜੇ ਆ ਗਿਆ। ਆਖੋ ਸਤਨਾਮ। ਇਹ ਸਮਾਂ ਆ ਗਿਆ ਪਰ ਅਵਸਥਾ ਨਹੀਂ ਬਣੀ। ਉਹਨੂੰ ਗੁਰੂ ਗੋਬਿੰਦ ਸਿੰਘ ਕੀ ਕਰਦੇ? ਮੇਰੇ ਰੌਂਗਟੇ ਲੱਗੇ। ਭਾਈ ਵੀਰ ਸਿੰਘ ਲਿਖਦੇ, ਕਹਿੰਦੇ ਅੰਮ੍ਰਿਤ ਛਕਣ ਤੋਂ ਬਾਅਦ ਜਿਸ ਸਿੱਖ ਦੀ ਅਵਸਥਾ ਨਾ ਬਣੀ ਹੋਵੇ ਤੇ ਸਮਾਂ ਸਰੀਰ ਤਿਆਗਣ ਦਾ ਆ ਜੇ, ਉਹਨੂੰ ਗੁਰੂ ਗੋਬਿੰਦ ਸਿੰਘ ਕੀ ਕਰਦੇ ਐ? ਕਿਸੇ ਚੰਗੇ ਗੁਰਸਿੱਖ ਪ੍ਰੇਮੀ ਦੇ ਘਰ ਜਨਮ ਦੇ ਦਿੰਦੇ ਐ ਕਿ ਅੱਗੋਂ ਫਿਰ ਕਮਾਈ ਕਰਕੇ ਤੱਤ ਤੱਕ ਪਹੁੰਚ ਸਕੇ। ਜੈਕਾਰਾ ਦਿਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਗੱਲ ਨੂੰ ਖੋਲਾਂ ਤੇ ਪੰਦਰਾਂ ਮਿੰਟ ਲੱਗ ਜਾਣਗੇ। ਅਗਲੀ ਅਵਸਥਾ ਨਹੀਂ ਬਣੀ, ਸਰੀਰ ਤਿਆਗਣ ਦਾ ਸਮਾਂ ਨੇੜੇ ਆ ਗਿਆ ਤੇ ਮਹਾਰਾਜ ਕਿਸੇ ਗੁਰਸਿੱਖ ਘਰ ਜਨਮ ਦੇ ਦਿੰਦੇ ਜਿੱਥੇ ਅਗਲੀ ਕਮਾਈ ਕਰੇ। ਆਖੋ ਸਤਨਾਮ। ਅਗਲੀ ਪੜ੍ਹਾਈ ਕਰੇ। ਇਹ ਤੁਸੀਂ ਵੇਖਦੇ ਹੀ ਹੋਵੋਗੇ, ਕਈ ਘਰਾਂ 'ਚ ਵੱਡੇ ਵੱਡੇ ਬਜ਼ੁਰਗਾਂ 'ਚ ਈਰਖਾ ਨਹੀਂ ਜਾਂਦੀ ਤੇ ਬਹੁਤਾ ਬੋਲਣਾ ਨਹੀਂ, ਤੇ ਕਈ ਬੱਚੇ ਨੌ ਸਾਲ ਦੇ ਹੋਣਗੇ, ਬੜਾ ਸਹਿਜ ਹੋਏਗਾ, ਸਮਝ ਲੈਣਾ ਇਹ ਪਿਛਲੇ ਜਨਮ 'ਚ ਮੰਜ਼ਿਲ ਤੱਕ ਨਹੀਂ ਪਹੁੰਚਿਆ, ਪਰ ਜਿੰਨੀਆਂ ਪੌੜੀਆਂ ਚੜ੍ਹਿਆ ਮਹਾਰਾਜ ਨੇ ਇਹਨੂੰ ਕਿਸੇ ਗੁਰਸਿੱਖ ਘਰ ਜਨਮ ਦੇਤਾ, ਅੱਗੋਂ ਕਮਾਈ ਕਰੇ। ਆਖੋ ਸਤਨਾਮ। ਕੈਸਾ ਸਾਡਾ ਬਾਜਾ ਵਾਲਾ, ਐਡਾ ਅੰਮ੍ਰਿਤ ਦੀ ਦਾਤ ਜਿੰਨੇ ਗੁਰੂ ਵਾਲਾ ਬਣਿਆ, ਐਡਾ ਉਹਨਾਂ ਅੰਗ ਸੰਗ ਹੋ ਕੇ ਬੋੜਦੇ। ਪੰਜ ਬਚਨ ਨੇ ਜੀ, ਇੱਕੋ ਰਹਿ ਗਿਆ, ਉਹ ਬੋਲ ਕੇ ਸਮਾਪਤੀ। ਧੰਨ ਕਲਗੀਆਂ ਵਾਲੇ ਜੀ, ਤੇਰਾ
ਧੰਨ ਅੰਮ੍ਰਿਤ ਹੈ।
ਧੰਨ ਕਲਗੀਆਂ ਵਾਲੇ ਜੀ,
ਧੰਨ ਤੇਰਾ ਅੰਮ੍ਰਿਤ ਹੈ।
ਬੋਲੋ ਧੰਨ ਕਲਗੀਆਂ
ਵਾਲੇ ਜੀ, ਧੰਨ ਤੇਰਾ ਅੰਮ੍ਰਿਤ ਹੈ। ਕਲਗੀਆਂ ਵਾਲੇ ਜੀ, ਧੰਨ ਤੇਰਾ
ਅੰਮ੍ਰਿਤ ਨਾਮ ਨਿਧਾਨ ਹੈ, ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਪਾਈ। ਜਿਸ ਸਿਮਰਤ ਸੁਖ ਪਾਈਏ, ਜਿਸ ਸਿਮਰਤ ਸੁਖ ਪਾਈਏ, ਸਭ ਤ੍ਰਿਖਾ ਬੁਝਾਈ।
ਧੰਨ ਕਲਗੀਆਂ ਵਾਲੇ ਜੀ, ਧੰਨ ਤੇਰਾ ਅੰਮ੍ਰਿਤ ਹੈ।
ਕਲਗੀਆਂ ਵਾਲੇ ਜੀ, ਧੰਨ ਤੇਰਾ ਅੰਮ੍ਰਿਤ ਹੈ। ਜਰਾ ਮਰਾ ਨਾ ਵਿਆਪਈ, ਫਿਰ ਦੁੱਖ ਨਾ ਪਾਇਆ। ਪੀ ਅੰਮ੍ਰਿਤ ਅਗਾਨਿਆ, ਗੁਰ ਅਮਰ ਕਰਾਇਆ।
ਧੰਨ ਕਲਗੀਆਂ ਵਾਲੇ
ਜੀ, ਤੇਰਾ ਅੰਮ੍ਰਿਤ ਹੈ। ਧੰਨ ਕਲਗੀਆਂ ਵਾਲੇ ਜੀ, ਧੰਨ ਤੇਰਾ ਅੰਮ੍ਰਿਤ ਹੈ।
ਮੈਂ ਗੁਰੂ ਦੀ ਕਿਰਪਾ ਨਾਲ ਕਹਿ ਰਿਹਾ, ਆਪਾਂ ਕੋਈ ਤਿਆਰੀ ਕਰਕੇ ਨਹੀਂ ਬੈਠੇ। ਵੀਹ ਪੱਚੀ ਪੈਸੇ ਤਿਆਰੀ ਹੁੰਦੀ ਹੈ, ਬਾਕੀ ਫਿਰ ਗੁਰੂ ਦੀ ਕਲਾ ਵਰਤ ਜੇ ਤੇ ਵਰਤ ਜੇ। ਆਖੋ ਸਤਨਾਮ। ਉਹਦਾ ਤਰਸ। ਅੱਜ ਜਿੰਨੀਆਂ ਸੰਗਤਾਂ ਘਰਾਂ ਵਿੱਚ ਦੂਰ ਦੁਰੇਡੇ ਬੈਠੀਆਂ, ਅਗਰ ਚੰਦ ਸਰੀਰਾਂ ਦੀ ਵੀ ਸ਼ਰਧਾ ਵੱਜ ਗਈ ਵੀ ਜਦੋਂ ਕਰਫਿਊ ਹਟਣਾ, ਅਸੀਂ ਨਿਗੋਰੇ ਨਹੀਂ ਰਹਿਣਾ, ਗੁਰੂ ਵਾਲੇ ਬਣ ਜਾਣਾ। ਇਹ ਸੱਚੇ ਪਾਤਸ਼ਾਹ ਇਹ ਘੜੀਆਂ ਇਹ ਦੀਵਾਨ ਸਫਲੇ ਹੋ ਜਾਣ। ਤੇ ਜਿਨ੍ਹਾਂ ਨੇ ਅੰਮ੍ਰਿਤ ਛਕਿਆ, ਅਗਰ ਉਹਨਾਂ ਦੀ ਸ਼ਰਧਾ ਬਣ ਜਾਏ। ਇਹ ਮੈਂ ਗਾਤਰਾ ਨਹੀਂ ਪਾਇਆ, ਇਹ ਮੈਂ ਗੁਰੂ ਗੋਬਿੰਦ ਸਿੰਘ ਦਾ ਨੌ ਲੱਖਾ ਹਾਰ ਪਾਇਆ ਹੈ। ਆਖੋ ਸਤਨਾਮ। ਸ਼ਰਧਾ ਬਣ ਜੇ ਜੋ ਅੱਜ ਸੁਣ ਰਹੇ। ਇਹ ਸਾਡਾ ਫਿਰ ਘਰਾਂ ਵਿੱਚ ਚੌਂਕੜੇ ਮਾਰੇ ਸਫਲੇ ਨੇ। ਪੰਜਵਾਂ ਬਚਨ ਸੁਣ ਲਓ ਜੀ, ਫਿਰ ਸਮਾਪਤੀ ਹੈ। ਭਾਈ ਵੀਰ ਸਿੰਘ ਜੀ ਨੇ ਪੰਜਵਾਂ ਬਚਨ ਲਿਖਿਆ, ਕਹਿੰਦੇ ਅੰਮ੍ਰਿਤ ਧਾਰੀ।
ਤਿਆਰ ਵਰ ਤਿਆਰ, ਪੰਜਾਂ ਕਕਾਰਾਂ ਦਾ ਧਾਰਨੀ ਨੇਮੀ ਸਿੰਘ। ਸੁਣਿਓ ਫੇਰ, ਅੰਮ੍ਰਿਤ ਧਾਰੀ ਤਿਆਰ ਵਰ ਤਿਆਰ, ਪੰਜਾਂ ਕਕਾਰਾਂ ਦਾ ਧਾਰਨੀ ਨੇਮੀ ਸਿੰਘ। ਬੜੀ ਵੱਡੀ ਗੱਲ ਕਹੀ ਜੀ, ਜੈਕਾਰਾ ਬੁਲਾਇਓ ਸੁਣਨ ਤੋਂ ਬਾਅਦ। ਕਹਿੰਦੇ ਅੰਮ੍ਰਿਤ ਧਾਰੀ ਪੰਜਾਂ ਕਕਾਰਾਂ ਦਾ ਧਾਰਨੀ ਨੇਮੀ ਸਿੰਘ। ਭਾਈ ਵੀਰ ਸਿੰਘ ਲਿਖਦੇ, ਇਹਦੇ ਨੇੜੇ ਕੋਈ ਭੈੜੀ ਰੂਹ, ਕੋਈ ਭੂਤ ਪ੍ਰੇਤ, ਜਿੰਨ, ਜੰਤਰ ਮੰਤਰ, ਟੂਣੇ ਟੋਟਕੇ, ਜੋ ਜੋ ਲਫ਼ਜ਼ ਲਿਖੇ ਮੈਂ ਉਹ ਬੋਲ ਰਿਹਾ ਜੀ। ਕਹਿੰਦੇ ਤਿਆਰ ਵਰ ਤਿਆਰ ਪੰਜਾਂ ਕਕਾਰਾਂ ਦਾ ਧਾਰਨੀ ਨੇਮੀ ਸਿੰਘ ਅੰਮ੍ਰਿਤ ਧਾਰੀ, ਇਹਦੇ ਨੇੜੇ ਕੋਈ ਭੈੜੀ ਰੂਹ, ਕੋਈ ਭੂਤ ਪ੍ਰੇਤ, ਜੰਤਰ ਮੰਤਰ ਟੋਟਕੇ, ਕਿਸੇ ਚੀਜ਼ ਦਾ ਅਸਰ ਨਹੀਂ ਹੋ ਸਕਦਾ। ਗੁਰੂ ਗੋਬਿੰਦ ਸਿੰਘ ਦਾ ਅੰਮ੍ਰਿਤ ਇੰਨਾ ਮਹਿੰਗਾ ਉਹਦੇ ਅੰਗ ਕਰ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਨੂੰ ਸਾਰਿਆਂ ਨੂੰ ਅੱਜ ਦੇ ਦਿਨ ਵੱਡੀ ਦਾਤ ਸ਼ਰਧਾ ਬਖਸ਼ੇ। ਅੱਜ ਇਹਨਾਂ ਨੇ ਕਿੰਨੇ ਹੀ ਪ੍ਰਮਾਣ ਲਾਤੇ ਅੰਮ੍ਰਿਤ ਦੇ, ਮੇਰੇ ਵਾਸਤੇ ਰਹਿਣ ਹੀ ਨਹੀਂ ਦਿੱਤਾ ਕੋਈ। ਮੇਰੇ ਫਿਰ ਇੱਕ ਆ ਗਿਆ ਅੱਗੇ, ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ ਸੋ ਅੰਮ੍ਰਿਤ ਗੁਰ ਤੇ। ਇਹ ਕਰਕੇ ਭਾਈ ਜਿਹੜੇ ਨਹੀਂ ਗੁਰੂ ਵਾਲੇ, ਅਸੀਂ ਉਹਨਾਂ ਦੇ ਵੀ ਚਰਨਾਂ ਤੇ ਮੱਥਾ ਟੇਕਦੇ ਹਾਂ। ਵੱਡੇ ਹੋ ਤੁਸੀਂ ਸੰਗਤ।